ਅੱਜ ਦੀ ਪੰਜਾਬੀ ਦੀ ਜਮਾਤ ਵਿੱਚ ਅਸੀਂ ਗੱਲ ਕਰਾਂਗੇ ਮਾਤਰਾ ਔਂਕੜ ਤੇ ਦੁਲੈਂਕੜ ਬਾਰੇ। ਔਂਕੜ ਦੀ ਆਵਾਜ਼ ਹੁੰਦੀ ਹੈ ਉ ਤੇ ਦੁਲੈਂਕੜ ਦੀ ਆਵਾਜ਼ ਹੈ ਊ। ਸੱਸੇ ਨੂੰ ਔਂਕੜ ਸੁ, ਸੱਸੇ ਨੂੰ ਦੁਲੈਂਕੜ ਸੂ। ਸੋ ਸਾਰੀਆਂ ਗੱਲਾਂ ਕਰਾਂਗੇ ਇਸ ਜਮਾਤ ਦੇ ਵਿੱਚ। ਸੱਸੇ ਨੂੰ ਔਂਕੜ ਸੁ, ਰਾਰਾ ਮੁਕਤਾ ਰ, ਸੁਰ। ਸੁਰ ਹੁੰਦੀ ਹੈ ਵੀ ਲਹਿ 'ਚ ਨਹੀਂ ਗਾ ਰਿਹਾ, ਇਹ ਗਾਇਕ ਸੁਰ 'ਚ ਨਹੀਂ ਗਾ ਰਿਹਾ। ਜਿਹੜਾ ਰਾਗੀ ਸਿੰਘ ਹੈ ਉਹ ਬਹੁਤ ਸੁਰ 'ਚ ਗਾ ਰਿਹਾ ਹੈ, ਸੁਰ। ਤੇ ਇੱਧਰ ਆ ਗਈ ਸੱਸੇ ਨੂੰ ਦੁਲੈਂਕੜ ਸੂ, ਰਾਰਾ ਮੁਕਤਾ ਰ, ਸੂਰ। ਸੂਰ ਹੋ ਗਿਆ ਜਾਨਵਰ, ਸੂਰ ਗਲੀ ਵਿੱਚ ਤੁਰ ਫਿਰ ਰਹੇ ਹਨ, ਸੂਰ। ਜੇਕਰ ਹਿੰਦੀ ਤੋਂ ਪੰਜਾਬੀ ਸਿੱਖਣ ਵਾਲੇ ਵਿਦਿਆਰਥੀ ਇਹ ਜਮਾਤ ਦੇਖ ਰਹੇ ਨੇ ਤਾਂ ਉਹਨਾਂ ਨੂੰ ਅਸੀਂ ਦੱਸ ਦਈਏ ਕਿ ਔਂਕੜ ਮੇਲ ਖਾਂਦੀ ਹੈ ਛੋਟੇ ਊ ਕੀ ਮਾਤਰਾ ਦੇ ਨਾਲ ਤੇ ਦੁਲੈਂਕੜ ਮੇਲ ਖਾਂਦੀ ਹੈ ਬੜੇ ਊ ਕੀ ਮਾਤਰਾ ਦੇ ਨਾਲ। ਜੇਕਰ ਇਹਨਾਂ ਸ਼ਬਦਾਂ ਦਾ ਅਸੀਂ ਵਾਰ-ਵਾਰ ਅਭਿਆਸ ਕਰਦੇ ਰਹਾਂਗੇ ਤਾਂ ਉਹ ਦਿਨ ਵੀ ਦੂਰ ਨਹੀਂ ਕਿ ਜੇਕਰ ਸਾਡੇ ਬੱਚੇ ਬਹੁਤ ਸੋਹਣੀ ਤੇ ਸ਼ੁੱਧ ਪੰਜਾਬੀ ਪੜ੍ਹਨਾ ਤੇ ਲਿਖਣਾ ਸ਼ੁਰੂ ਕਰ ਦੇਣਗੇ। ਸਾਡੀ ਹਰ ਪੰਜਾਬੀ ਜਮਾਤ ਦਾ ਮੁੱਖ ਮਕਸਦ ਹੁੰਦਾ ਹੈ ਪੰਜਾਬੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਤੇ ਇਸ ਪ੍ਰਚਾਰ ਪ੍ਰਸਾਰ ਵਿੱਚ ਤੁਹਾਡੇ ਸਹਿਯੋਗ ਦੀ ਵੀ ਜ਼ਰੂਰਤ ਹੈ ਤੇ ਆਸ ਹੈ ਤੁਸੀਂ ਇਹਨਾਂ ਜਮਾਤਾਂ ਨੂੰ ਅੱਗੇ ਜ਼ਰੂਰ ਭੇਜੋਗੇ ਤੇ ਪੰਜਾਬੀ ਪ੍ਰਚਾਰ ਪ੍ਰਸਾਰ ਦੀ ਲੜੀ ਨੂੰ ਜਗਦਾ ਰੱਖੋਗੇ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਤੇਜਿੰਦਰ ਸਿੰਘ ਮਾਨਸਾ ਤੇ ਤੁਸੀਂ ਦੇਖ ਰਹੇ ਹੋ ਚੈਨਲ Tejinder punjabi। Punjabi ਸੋਹਣੀ ਤੇ ਸ਼ੁੱਧ ਲਿਖਾਈ ਦੀਆਂ ਜਮਾਤਾਂ ਦੇ ਤਹਿਤ ਅੱਜ ਅਸੀਂ ਇੱਕ ਹੋਰ ਜਮਾਤ ਲੈ ਕੇ ਆਏ ਹਾਂ ਜਿਸ ਦਾ ਵਿਸ਼ਾ ਹੈ ਔਂਕੜ ਅਤੇ ਦੁਲੈਂਕੜ ਵਿਚਲਾ ਫਰਕ। ਬਹੁਤ ਜਮਾਤਾਂ ਅਸੀਂ ਇਸ ਤੋਂ ਪਹਿਲਾਂ ਲਗਾ ਚੁੱਕੇ ਹਾਂ ਤੇ ਕੁਝ ਜਮਾਤਾਂ ਸਾਡੀਆਂ ਆਉਣੀਆਂ ਬਾਕੀ ਨੇ। ਔਂਕੜ ਅਤੇ ਦੁਲੈਂਕੜ ਦੇ ਵਿੱਚ ਫਰਕ ਕੀ ਹੈ ਤੇ ਇਹਨਾਂ ਜਦੋਂ ਅਸੀਂ ਸ਼ਬਦ ਲਿਖਦੇ ਹਾਂ, ਜਦੋਂ ਉਹਨਾਂ ਵਿੱਚ ਔਂਕੜ ਲੱਗ ਜਾਂਦੀ ਹੈ ਜਾਂ ਦੁਲੈਂਕੜ ਲੱਗ ਜਾਂਦੀ ਹੈ ਤਾਂ ਇਹਨਾਂ ਵਿਚਲਾ ਫਰਕ ਕੀ ਰਹਿ ਜਾਂਦਾ, ਉਹਨਾਂ ਦੇ ਅਰਥ ਕਿਵੇਂ ਬਦਲ ਜਾਂਦੇ ਹੈ, ਉਹ ਸਾਰੀਆਂ ਗੱਲਾਂ ਅੱਜ ਅਸੀਂ ਇਸੇ ਜਮਾਤ ਦੇ ਵਿੱਚ ਕਰਾਂਗੇ। ਜਿਹੜੇ ਨੌਜਵਾਨ ਬੱਚੇ ਜਾਂ ਹੋਰ ਦੱਖਣ ਭਾਰਤ ਤੋਂ ਸਾਨੂੰ ਰੋਜ਼ਾਨਾ ਫੋਨ ਆ ਰਹੇ ਹੈ ਕਿ ਅਸੀਂ ਪੰਜਾਬੀ ਇਹਨਾਂ ਜਮਾਤਾਂ ਤੋਂ ਸਿੱਖ ਰਹੇ ਹਾਂ, ਤਾਂ ਉਹਨਾਂ ਲਈ ਵੀ ਇਹ ਜਮਾਤ ਖਾਸ ਹੋਣ ਵਾਲੀ ਹੈ। ਔਂਕੜ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਔਂਕੜ ਛੋਟੀ ਊ ਕੀ ਮਾਤਰਾ ਤੇ ਦੁਲੈਂਕੜ ਬੜੇ ਊ ਕੀ ਮਾਤਰਾ ਦੇ ਨਾਲ ਮੇਲ ਖਾਂਦਾ ਗਾ। ਸੋ ਸਭ ਤੋਂ ਪਹਿਲਾਂ ਅਸੀਂ ਕੁਝ ਸ਼ਬਦ ਲਿਖਦੇ ਹਾਂ। ਜਿਵੇਂ ਅਸੀਂ ਸ਼ਬਦ ਲਿਖਿਆ ਹੈ ਜੱਜੇ ਨੂੰ ਔਂਕੜ, ਰਾੜੇ ਨੂੰ ਕੰਨਾ, ਜੜਾ, ਜੜਾ। ਤੇ ਇੱਕ ਹੋਰ ਸ਼ਬਦ ਲਿਖ ਦਿੰਦੇ ਆ ਦੁਲੈਂਕੜ ਨਾਲ ਲਿਖ ਦਿੰਦੇ ਆ ਇਹੀ ਸ਼ਬਦ ਅਸੀਂ, ਤੇ ਫਰਕ ਸਾਨੂੰ ਥੋੜਾ ਜਿਹਾ ਜ਼ਿਆਦਾ ਹੀ ਪਤਾ ਲੱਗ ਜਾਏਗਾ ਕਿ ਇਹ ਬਣ ਗਿਆ ਜੂੜਾ।
ਤੇ ਤੁਸੀਂ ਬਹੁਤੇ ਪੰਜਾਬੀ ਵੀਰਾਂ ਨੇ ਤਾਂ ਇਸ ਦੇ ਵਾਕ ਵੀ ਬਣਾ ਲਏ ਹੋਣੇ, ਤੇ ਜੇਕਰ ਤੁਸੀਂ ਵਾਕ ਬਣਾ ਲਿਆ ਤਾਂ ਉਸ ਦਾ ਅਰਥ ਜ਼ਰੂਰ ਟਿੱਪਣੀ ਦੇ ਵਿੱਚ ਲਿਖ ਦਿਓ। ਪਹਿਲਾ ਹੈਗਾ ਜੜਾ। ਜੜਾ, ਅਸੀਂ ਕੋਈ ਚੀਜ਼ ਟੁੱਟ ਗਈ ਹੈ, ਮੰਨ ਲਓ ਮੰਜਾ ਟੁੱਟ ਗਿਆ, ਕੁਰਸੀ ਟੁੱਟ ਗਈ ਹੈ, ਟੇਬਲ ਟੁੱਟ ਗਿਆ, ਤਾਂ ਅਸੀਂ ਕਹਿੰਦੇ ਆ ਜਾ ਉਸ ਨੂੰ ਮਿਸਤਰੀ ਕੋਲੋਂ ਜੜਾ ਲਿਆ। ਜੜਾ ਮਤਲਬ ਠੀਕ ਕਰਾ ਲਿਆ, ਉਸ ਨੂੰ ਸਹੀ ਥਾਂ ਤੇ ਉਸ ਨੂੰ ਫਿੱਟ ਕਰਾ ਲਿਆ, ਜੜਾ ਲਿਆ। ਅਗਲਾ ਹੈਗਾ ਜੂੜਾ। ਜੂੜਾ, ਸਿੱਖ ਬੱਚੇ ਜਦੋਂ ਆਪਣੇ ਕੇਸ ਵਾਹੁੰਦੇ ਆ ਤਾਂ ਸਿਰ ਦੇ ਉੱਤੇ ਜੂੜਾ ਕਰਦੇ ਆ। ਸਾਡੀਆਂ ਭੈਣਾਂ ਵੀ ਜੂੜਾ ਕਰਦੀਆਂ, ਉਹ ਪਿੱਛੇ ਜੂੜਾ ਕਰਦੀਆਂ ਇੱਥੇ। ਤਾਂ ਜੂੜਾ ਹੈਗਾ ਕੇਸਾਂ ਨੂੰ ਜਦੋਂ ਅਸੀਂ ਵਾਹ ਕੇ ਸਿਰ ਵਿਚਾਲੇ ਗੁੰਦ ਕੇ ਅਸੀਂ ਜੂੜਾ ਕਰ ਲੈਨੇ ਆ। ਮੇਰੇ ਮੂੰਹ 'ਚ ਇੱਕ ਸ਼ਬਦ ਨਿਕਲੇ ਗੁੰਦ, ਤਾਂ ਅਸੀਂ ਗੁੰਦ ਵੀ ਕਰ ਲਈਏ। ਗੱਗੇ ਨੂੰ ਔਂਕੜ, ਦੱਦਾ ਮੁਕਤਾ, ਗੁੰਦ। ਗੁੰਦ, ਬੱਚੇ ਦਾ ਸਿਰ ਬਹੁਤ ਵਧੀਆ ਗੁੰਦ ਕੇ ਵਾਇਆ ਗਿਆ ਹੈ। ਆ ਜਾ ਮੈਂ ਤੇਰੀ ਗੁੱਤ ਨੂੰ ਗੁੰਦ ਦਿਆਂ। ਗੁੰਦ, ਗੁੰਦ ਹੁੰਦਾ ਜਦੋਂ ਅਸੀਂ ਵਾਲਾਂ ਨੂੰ ਬਹੁਤ ਚੰਗੀ ਤਰੀਕੇ ਨਾਲ ਵਾਹ ਕੇ ਗੁੰਦ ਦਿੰਨੇ ਆ, ਗੁੰਦ। ਇਸੇ ਨਾਲ ਦਾ ਅਸੀਂ ਇੱਕ ਹੋਰ ਸ਼ਬਦ ਲਿਖਿਆ ਹੈ ਗੂੰਦ। ਗੱਗੇ ਨੂੰ ਦੁਲੈਂਕੜ, ਉੱਤੇ ਟਿੱਪੀ, ਗੂੰਦ। ਗੂੰਦ ਹੁੰਦੀ ਹੈ ਜਦੋਂ ਅਸੀਂ ਕੋਈ ਕਾਪੀ ਕਿਤਾਬ ਥੋੜੀ ਜਿਹੀ ਪਾੜ ਜਾਂਦੀ ਹੈ ਤਾਂ ਉਸ ਨੂੰ ਜੋੜਨਾ ਹੋਵੇ ਤਾਂ ਅਸੀਂ ਗੂੰਦ ਦਾ ਸਹਾਰਾ ਲੈਂਦੇ ਹਾਂ। ਅਜਿਹੀ ਇੱਕ ਗੂੰਦ ਕਿੱਕਰ ਦੇ ਵਿੱਚੋਂ ਵੀ ਨਿਕਲਦੀ ਹੈ, ਉਹਨੂੰ ਵੀ ਅਸੀਂ ਕਿੱਕਰ ਦੀ ਗੂੰਦ ਕਹਿੰਦੇ ਹਾਂ। ਸੋ ਗੂੰਦ ਹੈਗਾ ਕਿਸੇ ਚੀਜ਼ ਨਾਲ ਜੋੜਨਾ, ਕਾਪੀ ਨੂੰ ਜੋੜ ਲੈਂਦੇ ਹਾਂ ਜਾਂ ਅਸੀਂ ਕੋਈ ਚੀਜ਼ ਚਪੇਣੀ ਹੈਗੀ ਤਾਂ ਵੀ ਅਸੀਂ ਗੂੰਦ ਦੀ ਵਰਤੋਂ ਕਰਦੇ ਹਾਂ। ਤਾਂ ਇੱਕ ਹੋਰ ਸ਼ਬਦ ਲਿਖਦੇ ਹਾਂ ਅਸੀਂ, ਸੱਸੇ ਨੂੰ ਔਂਕੜ, ਸੋ ਆੜੇ ਗੰਨਾ ਆ, ਸਵਾ। ਤੇ ਇੱਕ ਹੋਰ ਸ਼ਬਦ ਲਿਖਿਆ ਸੀ ਸੂਆ। ਸਵਾ, ਸੂਆ। ਇੱਥੇ ਆਵਾਜ਼ ਆ ਰਹੀ ਹੈ ਸੁ, ਇੱਥੇ ਆ ਰਹੀ ਹੈ ਸੂ। ਇਹ ਲੰਬੀ ਆਵਾਜ਼ ਆਉਂਦੀ ਹੈ ਜੂ, ਜੂ, ਗੁ, ਗੁ। ਆਵਾਜ਼ ਲੰਬੀ ਆਏਗੀ ਦੁਲੈਂਕੜ ਦੇ ਵਿੱਚ। ਤੇ ਜਿਹੜੇ ਸਾਡੇ ਵੀਰ ਹਰਿਆਣੇ ਤੋਂ, ਦਿੱਲੀ ਤੋਂ ਜਿਹੜੇ ਰੋਜ਼ਾਨਾ ਜਮਾਤਾਂ ਦੇਖਦੇ ਆ, ਉਹਨਾਂ ਨੂੰ ਇਸ ਆਵਾਜ਼ ਬਾਰੇ, ਔਂਕੜ ਤੇ ਦੁਲੈਂਕੜ ਬਾਰੇ ਬਹੁਤ ਚੰਗੀ ਤਰ੍ਹਾਂ ਪਤਾ ਲੱਗ ਰਿਹਾ ਹੋਣਾ ਤੇ ਉਹਨਾਂ ਦੇ ਵਾਕ ਵੀ ਉਹ ਬਣਦੇ ਹੋਏ ਦੇਖ ਰਹੇ ਹੋਣੇ। ਪਹਿਲਾ ਸ਼ਬਦ ਅਸੀਂ ਲਿਖਿਆ ਸਵਾ। ਆਪੀ ਆਪਾਂ ਕਿਸੇ ਜਵਾਕ ਨੂੰ ਸਵਾਉਣੇ ਆ ਤਾਂ ਅਸੀਂ ਕਹਿੰਦੇ ਆ ਇਸ ਨੂੰ ਸਮੇਂ ਸਿਰ ਸਵਾ ਦਿਓ, ਸਵਾ। ਇਸ ਨੂੰ ਰਾਤ ਦੇਰੀ ਨਾਲ ਸਵਾਇਆ ਸੀ ਤਾਂ ਕਰਕੇ ਇਹ ਅੱਜ ਨੀਂਦਰਾ ਫਿਰਦਾ, ਸਵਾ। ਤੇ ਇੱਥੇ ਹੈਗਾ ਸੂਆ। ਸੂਆ ਬਹੁਤ ਤਿੱਖਾ ਹੈਗਾ ਸੂਆ, ਜਾਂ ਸੂਏ ਨਾਲ ਬਰਫ਼ ਭੰਨ ਦੇ, ਸੂਆ ਬਣਦਾ। ਇੱਕ ਅਸੀਂ ਚੀਜ਼ ਨੂੰ, ਤਿੱਖੀ ਚੀਜ਼ ਹੁੰਦੀ ਆ ਤੇ ਉਸ ਨਾਲ ਅਸੀਂ ਬਰਫ਼ ਦੀ ਸਿੱਲੀ ਤੋੜਦੇ ਆ, ਤੇ ਇਹ ਅਸੀਂ ਸੂਏ ਨਾਲ ਕੋਈ ਅਸੀਂ ਬੋਰੀ ਵੀ ਬੰਨ੍ਹਦੇ ਹਾਂ, ਤਾਂ ਅਜਿਹਾ ਸ਼ਬਦ ਹੁੰਦਾ ਸੂਆ। ਜੇਕਰ ਤੁਸੀਂ ਇਸ ਦੇ ਇਹ ਸੂਆ ਬਹੁ ਅਰਥਕ ਸ਼ਬਦ ਹੈ, ਇਸ ਦੇ ਤੁਸੀਂ ਹੋਰ ਸ਼ਬਦ ਵੀ, ਹੋਰ ਵਾਕ ਵੀ ਬਣਾ ਸਕਦੇ ਹੋ। ਬਹੁ ਅਰਥਕ ਸ਼ਬਦਾਂ ਦੇ ਵਿੱਚ ਆਉਂਦਾ ਹੈ ਸੂਆ। ਸੂਆ ਪਿੰਡ ਵਿੱਚ ਦੀ ਵੀ ਸੂਆ ਲੰਘਦਾ ਗਾ, ਮੱਝ ਦਾ ਚੌਥਾ ਸੂਆ ਗਾ। ਇਹ ਜਿਹੇ ਸ਼ਬਦ ਅਸੀਂ ਬਹੁ ਅਰਥਕ ਸ਼ਬਦਾਂ ਦੇ ਵਿੱਚ ਬਣਾਉਂਦੇ ਰਹਿੰਦੇ ਆ। ਅੱਗੇ ਇੱਕ ਹੋਰ ਸ਼ਬਦ ਲਿਖਦੇ ਆ, ਪੱਪੇ ਨੂੰ ਔਂਕੜ ਪੁ, ਰਾਰਾ ਮੁਕਤਾ ਰ ਤੇ ਬੱਬਾ ਮੁਕਤਾ ਬ, ਪੁਰਬ। ਪੁਰਬ। ਤੇ ਦੁਲੈਂਕੜ ਨਾਲ ਵੀ ਦੇਖ ਲਈਏ ਵੀ ਕੀ ਆਵਾਜ਼ ਨਿਕਲਦੀ ਤੇ ਕੀ ਫਰਕ ਪੈ ਗਿਆ ਜੀ। ਪੱਪੇ ਨੂੰ ਦੁਲੈਂਕੜ ਪੂ, ਰਾਰਾ ਮੁਕਤਾ ਰ ਤੇ ਬੱਬਾ ਮੁਕਤਾ ਬ, ਪੂਰਬ। ਪੁਰਬ ਇੱਥੇ ਅਸੀਂ ਇੱਕ ਖਾਸ ਦਿਨ ਤੋਂ ਸੰਭਵ ਕਰਦੇ ਹਾਂ। ਇਹ ਹੈ ਜੇਕਰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਤਾਂ ਅਸੀਂ ਕਹਿੰਦੇ ਹਾਂ ਅੱਜ ਪੰਜਵੇਂ ਪਾਤਸ਼ਾਹ ਦਾ, ਅੱਜ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ। ਇਸ ਤਰ੍ਹਾਂ ਦੇ ਅਸੀਂ ਸ਼ਬਦ ਵਰਤਦੇ ਹਾਂ, ਪੁਰਬ। ਤੇ ਇੱਥੇ ਹੈਗਾ ਪੂਰਬ। ਪੂਰਬ ਹੈਗੀ ਇੱਕ ਦਿਸ਼ਾ ਦਾ, ਉਹ ਪੂਰਬ ਵਿੱਚ ਰਹਿੰਦੇ ਨੇ, ਅਸੀਂ ਦੱਖਣ 'ਚ ਰਹਿੰਦੇ ਹਾਂ, ਜਿਵੇਂ ਪੰਜਾਬ ਉੱਤਰ 'ਚ ਰਹਿੰਦਾ ਹੈ, ਅਜਿਹੇ ਸ਼ਬਦ ਅਸੀਂ। ਪੂਰਬ ਹੈਗਾ ਦਿਸ਼ਾ ਦਾ, ਦਿਸ਼ਾ ਦਾ ਸੂਚਕ ਹੈ ਪੂਰਬ। ਸੋ ਅਸੀਂ ਬਹੁਤੇ ਸ਼ਬਦ ਇਸ ਬੋਰਡ ਦੇ ਉੱਤੇ ਲਿਖ ਲਏ ਨੇ ਤਾਂ ਕਿ ਅਸੀਂ ਸਮੇਂ ਦੀ ਬਚਤ ਕਰ ਸਕੀਏ। ਪਹਿਲਾ ਸ਼ਬਦ ਅਸੀਂ ਲਿਖਿਆ ਹੈ ਕਿ ਪੱਪੇ ਨੂੰ ਔਂਕੜ ਪੁ, ਰਾਰੇ ਨੂੰ ਕੰਨਾ ਰਾ, ਪੁਰਾ। ਕਈ ਦਿਨਾਂ ਤੋਂ ਪੁਰੇ ਦੀ ਹਵਾ ਚੱਲ ਰਹੀ ਹੈ, ਪੁਰਾ। ਇਹ ਪੁਰਾ ਵਗ ਰਿਹਾ ਤਾਈਓ ਇੰਨੀ ਠੰਡ ਲੱਗ ਰਹੀ ਹੈ, ਪੁਰਾ। ਤੇ ਇੱਕ ਅਗਲਾ ਇਸੇ ਨਾਲ ਦਾ ਅਸੀਂ ਦੁਲੈਂਕੜ ਦੇ ਵਿੱਚ ਲਿਖਿਆ ਹੈ ਪੂਰਾ। ਉਸਨੇ ਆਪਣਾ ਕੰਮ ਪੂਰਾ ਕਰ ਲਿਆ ਹੈ। ਆਪਾਂ ਘਰ ਦਾ ਕੰਮ ਪੂਰਾ ਕਰਾ ਕੇ ਹੀ ਸਮਾਨ ਰੱਖਾਂਗੇ, ਪੂਰਾ। ਤੇ ਅਗਲਾ ਸ਼ਬਦ ਹੈਗਾ ਬੱਬੇ ਨੂੰ ਔਂਕੜ ਬੁ, ਰਾਰੇ ਨੂੰ ਕੰਨਾ ਰਾ, ਬੁਰਾ। ਆਪਾਂ ਕਹਿੰਦੇ ਹੁੰਦੇ ਹਾਂ ਕਿ ਮੇਰੀ ਗੱਲ ਦਾ ਬੁਰਾ ਨਾ ਮਨਾਈਂ, ਉਹ ਜ਼ਰੂਰ ਤੇਰੀ ਗੱਲ ਦਾ ਬੁਰਾ ਮਨਾ ਗਿਆ, ਬੁਰਾ। ਤੇ ਇਸ ਤੋਂ ਬਾਅਦ ਅਸੀਂ ਔਂਕੜ ਦੇ ਨਾਲ ਨਾਲ ਦੁਲੈਂਕੜ ਦਾ ਵੀ ਸ਼ਬਦ ਲਿਖਿਆ। ਇੱਥੇ ਆਵਾਜ਼ ਘੱਟ ਆ ਰਹੀ ਹੈ ਬੱਬੇ ਨੂੰ ਔਂਕੜ ਬੁ, ਤੇ ਇੱਥੇ ਆ ਰਹੀ ਹੈ ਬੂ, ਬੱਬੇ ਨੂੰ ਦੁਲੈਂਕੜ ਬੂ, ਬੂਰਾ। ਬੱਬੇ ਨੂੰ ਦੁਲੈਂਕੜ ਬੂ, ਰਾਰੇ ਕਿਨਾਰਾ ਬੂਰਾ। ਬੂਰਾ, ਬੂਰਾ ਇੱਕ ਲੱਕੜ ਦਾ ਵੀ ਬੂਰਾ ਹੁੰਦਾ ਹੈਗਾ। ਇੱਕ ਬੂਰਾ ਅਸੀਂ ਉਸ ਨੂੰ ਵੀ ਕਹਿੰਦੇ ਹਾਂ ਜਿਹੜਾ ਬਿੱਲੀਆਂ ਅੱਖਾਂ ਵਾਲਾ ਹੋਵੇ, ਅਸੀਂ ਉਸ ਨੂੰ ਕਹਿੰਦੇ ਹਾਂ ਬੂਰਾ, ਉਸ ਨੂੰ ਵੀ ਕਹਿੰਦੇ ਹਾਂ ਬਿੱਲੀ ਅੱਖਾਂ ਵੀ ਕਹਿੰਦੇ ਹਾਂ ਬੂਰਾ। ਬੂਰੀ ਮੱਝ ਭੂਰੇ ਜਿਹੇ ਰੰਗ ਦੀ ਹੁੰਦੀ ਹੈ, ਬੂਰੀ ਮੱਝ, ਬੂਰਾ ਕੱਟਾ, ਅਜਿਹੇ ਸ਼ਬਦ ਅਸੀਂ ਵਰਤਦੇ ਹਾਂ। ਪੱਬੇ ਨੂੰ ਔਂਕੜ ਪੁ, ਰਾਰਾ ਮੁਕਤਾ ਰ, ਭੁਰ। ਅਸੀਂ ਇੱਥੇ ਔਂਕੜ ਤੇ ਦੁਲੈਂਕੜ ਵਾਲੇ ਇੱਕੋ ਜਿਹੇ ਸ਼ਬਦ ਲਿਖ ਰਹੇ ਹਾਂ, ਭੁਰ। ਮਿੱਟੀ ਭੁਰ ਰਹੀ ਹੈ, ਛੱਤ ਤੋਂ ਮਿੱਟੀ ਭੁਰ ਰਹੀ ਹੈ, ਭੁਰ। ਇੱਥੇ ਹੈਗਾ ਭੂਰ, ਭੱਬੇ ਨੂੰ ਦੁਲੈਂਕੜ ਭੂ, ਰਾਰਾ ਮੁਕਤਾ ਰ, ਭੂਰ। ਭੂਰ ਦਾ ਇੱਥੇ ਮਤਲਬ ਨਿਕਲਦਾ ਕਿ ਜਿਵੇਂ ਥੋੜੀ ਥੋੜੀ ਭੂਰ ਪੈ ਰਹੀ ਹੁੰਦੀ ਹੈ, ਮੀਂਹ ਤਾਂ ਹਟ ਗਿਆ ਪਰ ਹਜੇ ਵੀ ਭੂਰ ਪੈ ਰਹੀ ਹੈ, ਸਵੇਰ ਦੀ ਭੂਰ ਪਈ ਜਾਂਦੀ ਹੈ, ਭੂਰ। ਅਗਲਾ ਸ਼ਬਦ ਹੈ ਜੀ ਪੱਪੇ ਨੂੰ ਔਂਕੜ ਪੁ, ਨਾਨੇ ਨੂੰ ਬਿਹਾਰੀ ਨੀ, ਪੁਣੀ। ਪੁਣੀ ਜਿਵੇਂ ਆਪਾਂ ਕਹਿੰਦੇ ਚਾਹ ਪੁਣੀ ਨਹੀਂ ਹੋਈ, ਚਾਹ ਪੁਣੀ ਨਹੀਂ ਹੋਈ, ਵਿੱਚ ਪੱਤੀ ਪਈ ਹੈ, ਪੁਣੀ। ਆਪਾਂ ਚਾਹ ਪੂਣੀ ਨਾਲ ਪੁਣਦੇ ਆ, ਉਹ ਪੁਣੀ ਤੋਂ ਸ਼ਬਦ ਆ ਰਿਹਾ ਇਹ। ਅਗਲਾ ਸ਼ਬਦ ਹੈਗਾ ਪੱਪੇ ਨੂੰ ਦੁਲੈਂਕੜ ਪੂ, ਨਾਣੀ ਬਿਹਾਰੀ ਨੀ, ਪੂਣੀ। ਪੂਣੀ ਹੈ ਕਿ ਪੱਗ ਦੀ ਪੂਣੀ ਕਰਾਓ, ਪੂਣੀ, ਪੱਗ ਦੀ ਆਪਾਂ ਪੂਣੀ ਕਰਦੇ ਆ, ਪਹਿਲਾਂ ਉਸ ਨੂੰ ਸਹੀ ਰੂਪ ਦੇ ਵਿੱਚ ਬੰਨਣ ਦੇ ਲਈ ਪੂਣੀ ਕਰਨੀ ਪੈਂਦੀ ਹੈ। ਇੱਥੇ ਹੈਗਾ ਪੂਣੀ, ਚਾਹ ਨੂੰ ਪੁਣਨਾ, ਤੇ ਇੱਥੇ ਹੈਗਾ ਪੂਣੀ। ਤੇ ਅਗਲਾ ਸ਼ਬਦ ਹੈਗਾ ਪੱਪੇ ਨੂੰ ਔਂਕੜ ਪੁ, ਰਾਰੇ ਬਿਹਾਰੀ ਰੀ, ਪੁਰੀ। ਤੇ ਇੱਥੇ ਆਵਾਜ਼ ਆ ਰਹੀ ਹੈ ਪੂਰੀ। ਦੋਨਾਂ ਦੇ ਵਿੱਚ ਅਰਥਾਂ ਦੇ ਵਿੱਚ ਫਰਕ ਹੈ। ਇੱਥੇ ਪੁਰੀ ਸ਼ਬਦ ਅਸੀਂ ਕਈ ਵਾਰੀ ਤਾਂ ਤਖੱਲਸ ਵਜੋਂ ਵੀ ਵਰਤਿਆ ਜਾਂਦਾ ਹੈ, ਓਮਪੁਰੀ, ਅਮਰੀਸ਼ਪੁਰੀ ਅਜਿਹੇ ਸ਼ਬਦ ਵਰਤੇ ਜਾਂਦੇ ਨੇ। ਪਰ ਇੱਕ ਸ਼ਬਦ ਅਸੀਂ ਪੁਰੀ ਵਰਤਦੇ ਹਾਂ, ਆਨੰਦਪੁਰੀਏ ਤੂੰ ਬਸਦੀ ਰਹਿ। ਗੁਰੂ ਤੇਗ ਬਹਾਦਰ ਜੀ ਆਨੰਦਪੁਰੀ ਪੰਜ ਸਾਲ ਬਾਅਦ ਪਹੁੰਚੇ, ਦਸ ਸਾਲ ਬਾਅਦ ਪਹੁੰਚੇ, ਆਪਣੀ ਯਾਤਰਾ ਸਮਾਪਤ ਕਰਕੇ ਪਹੁੰਚੇ ਆਨੰਦਪੁਰੀ। ਤੇ ਇੱਥੇ ਹੈਗਾ ਪੂਰੀ, ਬਿਲਕੁਲ ਇਸੇ ਨਾਲ ਦਾ ਹੀ ਸ਼ਬਦ ਹੈ, ਪੂਰੀ ਹੋ ਚੁੱਕੀ ਹੈ, ਉਸ ਦੀ ਇੱਕ ਕਿਸ਼ਤ ਪੂਰੀ ਹੋ ਚੁੱਕੀ ਹੈ। ਤੇ ਬਹੁ ਅਰਥਕ ਸ਼ਬਦ ਹੈ, ਇੱਥੇ ਪੂਰੀ ਹੋਰ ਵੀ ਸ਼ਬਦ ਬਣਾਏ ਜਾ ਸਕਦੇ, ਪੂਰੀ ਛੋਲੇ ਦਾ ਲੰਗਰ ਲੱਗਿਆ ਹੈ, ਪੂਰੀ। ਅਗਲਾ ਸ਼ਬਦ ਹੈ ਜੀ ਦੱਦੇ ਨੂੰ ਔਂਕੜ ਦੋ, ਆੜੇ ਕੰਨਾ ਆ, ਦੁਆ। ਤੇ ਇੱਥੇ ਹੈਗਾ ਦੱਦੇ ਨੂੰ ਦੁਲੈਂਕੜ ਦੂ, ਆੜੇ ਕੰਨਾ ਆ, ਦੂਆ। ਉਸ ਗਰੀਬ ਬੰਦੇ ਲਈ ਦੁਆ ਕਰੋ, ਭਾਵੇਂ ਹਿੰਦੀ ਦਾ ਸ਼ਬਦ ਹੈ ਪਰ ਇੱਥੇ ਅਰਥ ਨਿਕਲ ਰਿਹਾ ਦੁਆ। ਦਵਾ ਦਾਰੂ ਨਾਲ ਹੀ ਬੰਦਾ ਠੀਕ ਹੋ ਸਕਦਾ ਹੈ, ਇੱਕ ਤਾਂ ਅਰਦਾਸ ਕਰਨੀ, ਇੱਕ ਦਵਾਈ ਦੇ ਨਾਲ। ਇਹ ਤੋਂ ਬਾਅਦ ਹੈਗਾ ਕਿ ਦੂਆ, ਆਪਾਂ ਕਹਿੰਦੇ ਇੱਕ ਦਾ ਏਕਾ, ਦੋ ਦਾ ਦੂਆ, ਤਿੰਨ ਦਾ ਤੀਆ। ਦੂਆ ਹੈਗਾ ਦੋ ਦੇ ਲਈ ਵਰਤਿਆ ਜਾਂਦਾ ਹੈ, ਦੋ ਨੰਬਰ ਦੇ ਲਈ ਦੂਆ। ਇਹ ਤੋਂ ਬਾਅਦ ਆ ਗਿਆ ਜੀ ਚੱਚੇ ਨੂੰ ਔਂਕੜ ਚੁ, ਰਾਰੇ ਨੂੰ ਕੰਨਾ ਰਾ, ਚੁਰਾ। ਇੱਥੇ ਫਿਰ ਹਿੰਦੀ ਸ਼ਬਦ ਨਿਕਲੇਗਾ ਅਰਥ। ਤੇ ਇੱਥੇ ਹੈਗਾ ਚੱਚੇ ਨੂੰ ਦੁਲੈਂਕੜ ਚੂ, ਰਾਰੇ ਨੂੰ ਕੰਨਾ ਰਾ, ਚੂਰਾ। ਇੱਥੇ ਚੁਰਾ ਕੇ ਉਸਦੀਆਂ ਭੋਲੀਆਂ ਭਾਲੀਆਂ ਗੱਲਾਂ ਨੇ ਮੇਰਾ ਦਿਲ ਚੁਰਾ ਲਿਆ, ਚੁਰਾ। ਇੱਥੇ ਹੈਗਾ ਚੂਰਾ, ਚੂਰਾ ਜਦੋਂ ਟੁਕੜੇ ਟੁਕੜੇ ਕਰ ਦਈਏ ਕੋਈ ਚੀਜ਼ ਨੂੰ, ਉਸਨੇ ਤਾਂ ਖਿਡੌਣੇ ਦਾ ਚੂਰਾ ਚੂਰਾ ਕਰ ਦਿੱਤਾ, ਚੂਰਾ ਚੂਰਾ। ਗੱਡੀ ਦਾ ਕੁਝ ਵੀ ਨਹੀਂ ਬਚਿਆ, ਉਹਦਾ ਚੂਰ ਚਕਨਾ ਚੂਰ ਹੋ ਗਈ, ਚੂਰਾ ਹੋ ਗਿਆ ਉਸਦਾ, ਚੂਰਾ, ਟੁਕੜੇ ਟੁਕੜੇ ਹੋ ਜਾਣਾ। ਅਗਲਾ ਸ਼ਬਦ ਹੈਗਾ ਜੀ ਹਾਹੇ ਨੂੰ ਔਂਕੜ ਹੋ, ਨਾਣਾ ਮੁਕਤਾ ਨ, ਹੁਣ। ਤੇ ਅਗਲੇ ਸ਼ਬਦ 'ਚ ਅਸੀਂ ਇਸੇ ਨਾਲ ਦੇ ਸ਼ਬਦ ਦੇ ਵਿੱਚ ਦੁਲੈਂਕੜ ਨੂੰ ਵਰਤਿਆ ਹੈਗਾ, ਦੁਲੈਂਕੜ ਦੇ ਵਿੱਚ ਬਣ ਗਿਆ ਹੂਣ, ਹੁਣ।
ਹੂਣ, ਹੁਣ ਤਾਂ ਸਮੇਂ ਤੋਂ ਹੈ ਕਿ ਹੁਣ ਮੈਂ ਬਾਜ਼ਾਰ ਨਹੀਂ ਜਾ ਸਕਦਾ, ਹੁਣ ਮੈਨੂੰ ਕੰਮ ਹੈਗਾ, ਹੁਣ ਮੈਂ ਪੜ੍ਹਾ ਰਿਹਾ ਹਾਂ, ਹੁਣ ਮੈਂ ਰੋਟੀ ਖਾ ਰਿਹਾ, ਹੁਣ ਹੁਣ ਇੱਥੋਂ ਹੈਗਾ ਸਮੇਂ ਦੇ ਨਾਲ ਮਤਲਬ ਰੱਖਦਾ ਹੈ। ਤੇ ਇੱਥੇ ਹੈਗਾ ਹੂਣ। ਹੂਣ ਇੱਕ ਜਾਤੀ ਦਾ ਨਾਂ ਹੈ, ਜਿਵੇਂ ਅਬਦਾਲੀ, ਹੂਣ, ਮੰਗੋਲ, ਇਹ ਸਾਰੇ ਹੀ ਗਜ਼ਨਵੀ, ਇਹ ਸਾਰੇ ਹੀ ਭਾਰਤ ਤੇ ਹਮਲੇ ਕਰਦੇ ਰਹੇ ਨੇ। ਹੂਣ ਜਾਤੀ ਬਹੁਤ ਖਤਰਨਾਕ ਜਾਤੀ ਸੀ। ਹੂਣ ਇੱਕ ਜਾਤੀ ਦਾ ਨਾਂ ਹੈ ਜਿਹੜੀ ਬਾਰ-ਬਾਰ ਭਾਰਤ ਤੇ ਹਮਲੇ ਕਰਦੀ ਰਹੀ ਹੈ। ਇਸ ਤਰ੍ਹਾਂ ਦੇ ਅਸੀਂ ਅੱਜ ਬਹੁਤ ਸ਼ਬਦ ਲਿਖੇ ਨੇ ਜਿਨ੍ਹਾਂ ਦੇ ਵਿੱਚ ਅਸੀਂ ਔਂਕੜ ਤੇ ਦੁਲੈਂਕੜ ਦਾ ਖਿਆਲ ਰੱਖਦੇ ਹੋਏ ਉਹਨਾਂ ਦੇ ਵਿੱਚ ਅਰਥ ਦਾ ਵੀ ਜਿਹੜਾ ਫਰਕ ਪੈਂਦਾ ਹੈ ਉਸ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇੱਥੇ ਮੈਂ ਫਿਰ ਦੱਸਣਾ ਚਾਹੂੰਗਾ ਕਿ ਸਾਡੇ ਨਾਲ ਜਿਹੜੇ ਦੱਖਣ ਤੋਂ ਵੀਰ ਜੁੜੇ ਨੇ, ਉਹ ਵੀ ਨਿਰੰਤਰ ਰੂਪ 'ਚ ਸਾਡੇ ਨਾਲ ਜੁੜੇ ਰਹਿਣ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਅਸੀਂ ਸਿਰਫ ਪੰਜਾਬੀ ਵੀਰਾਂ ਨੂੰ ਨਹੀਂ, ਹਿੰਦੀ ਵਾਲੇ ਵੀਰਾਂ ਨੂੰ ਵੀ ਪੰਜਾਬੀ ਸਿਖਾ ਸਕੀਏ। ਆਉਣ ਵਾਲੇ ਸਮੇਂ 'ਚ ਸਾਡੀਆਂ ਅਜਿਹੀਆਂ ਜਮਾਤਾਂ ਜਾਰੀ ਰਹਿਣਗੀਆਂ। ਤੇ ਜੇਕਰ ਤੁਹਾਨੂੰ ਸਾਡੀ ਇਹ ਅੱਜ ਦੀ ਜਮਾਤ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਅੱਗੇ ਭੇਜਣਾ ਤੁਹਾਡੀ ਜ਼ਿੰਮੇਵਾਰੀ ਹੈ, ਤੇ ਪੰਜਾਬੀ ਪ੍ਰਚਾਰ ਤੇ ਪ੍ਰਸਾਰ ਵਿੱਚ ਤੇ ਇਸ ਦੇ ਸਹਿਯੋਗ ਦੇ ਵਿੱਚ ਤੁਸੀਂ ਇਸ ਨੂੰ ਅੱਗੇ ਜ਼ਰੂਰ ਪਹੁੰਚਦਾ ਕਰੋ। ਅਸੀਂ ਜਲਦ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।